ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਸਾ ਨਦੀ ਦੇ ਕਿਨਾਰੇ ਤੋਂ ਗੱਲ ਕਰਦੇ ਹਾਂ, ਬਾਬਾ ਜੋਰਾਵਰ ਸਿੰਘ, Baba Fateh singh ਤੇ ਮਾਤਾ ਗੁਜਰੀ ਜੀ ਦੀ। ਸਰਸਾ ਨਦੀ ਦੇ ਕਿਨਾਰੇ ਤੇ ਯੁੱਧ ਹੋਇਆ, ਕਈ ਘੰਟੇ ਯੁੱਧ ਚੱਲਿਆ, ਬੱਚਿਆਂ ਬੱਚੇ, ਬੀਬੀਆਂ, ਕਈ ਸਿੰਘ ਸ਼ਹੀਦ ਹੋਏ। ਉਸੇ ਹੀ ਕਿਨਾਰੇ ਤੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਹਿੱਸੇ ਵਿੱਚ ਬਾਬਾ ਜੋਰਾਵਰ ਸਿੰਘ, Baba Fateh singh ਤੇ ਮਾਤਾ ਗੁਜਰੀ ਜੀ, ਨਾਲ ਗੰਗੂ ਬਾਹਮਣ ਜੋ ਗੁਰੂ ਘਰ ਦਾ ਰਸੋਈਆ ਵੀ ਸੀ, ਗੁਰੂ ਘਰ ਦੀ ਰਸੋਈ 'ਚ ਕੰਮ ਕਰਦਾ ਸੀ ਖਾਣਾ ਬਣਾਉਣ ਦਾ। ਉੱਥੋਂ ਛੁਪਦੇ ਛਪਾਉਂਦੇ, ਲੁਕਦੇ ਲੁਕਾਉਂਦੇ, ਗੰਗੂ ਨੂੰ ਰਾਹ ਪਤਾ ਸੀ, ਸ਼ਾਰਟਕਟ ਪਤਾ ਸੀ, ਉਹ ਆਪਣੇ ਪਿੰਡ ਖੇੜੀ ਲੈ ਆਇਆ। ਆਪਣੇ ਘਰ ਲਿਆ ਕੇ ਗੁਰੂ ਸਾਹਿਬ ਦੇ ਬੱਚਿਆਂ ਨੂੰ, ਬਾਬਾ ਜੋਰਾਵਰ ਸਿੰਘ, Baba Fateh singh, ਮਾਤਾ ਗੁਜਰੀ ਜੀ ਨੂੰ ਬਿਠਾਇਆ। ਗੰਗੂ ਦੇ ਮਨ 'ਚ ਲਾਲਚ ਆ ਚੁੱਕਾ ਸੀ, ਬੇਈਮਾਨੀ ਆ ਚੁੱਕੀ ਸੀ ਸੋਨੇ ਦੀਆਂ ਮੋਹਰਾਂ ਦੇਖ ਕੇ। ਮਾਤਾ ਜੀ ਨੂੰ ਕਹਿੰਦਾ, ਤੁਸੀਂ ਆਰਾਮ ਕਰੋ, ਮੈਂ ਬਾਹਰ ਜਾਨਾ, ਗੁਰੂ ਸਾਹਿਬ ਦਾ ਪਤਾ ਕਰਦਾ ਕਿੱਧਰ ਨੂੰ ਗਏ ਆ ਉਹ, ਕੀ ਖਬਰ ਉਹਨਾਂ ਦੀ। ਜਦੋਂ ਮਾਤਾ ਜੀ ਆਰਾਮ ਕਰਨ ਲਈ ਪੈ ਗਏ ਤੇ ਗੰਗੂ ਨੇ ਸੋਨੇ ਦੀਆਂ ਮੋਹਰਾਂ ਚੋਰੀ ਕਰ ਲਈਆਂ। ਮੋਹਰਾਂ ਚੋਰੀ ਕਰਕੇ ਚਲੇ ਗਿਆ ਬਾਹਰ, ਪਹੁੰਚ ਗਿਆ ਮੋਰਿੰਡੇ ਕੋਤਵਾਲੀ। ਮਨ 'ਚ ਲਾਲਚ ਸੀ, ਚੋਰ ਸੀ, ਜਾ ਕੇ ਸ਼ਿਕਾਇਤ ਕਰਤੀ ਕਿ ਤੁਹਾਡੇ ਦੁਸ਼ਮਣ ਦੇ ਬੱਚੇ ਮੇਰੇ ਘਰ ਲੁਕੇ ਹੋਏ ਆ, ਤੁਸੀਂ ਗ੍ਰਿਫਤਾਰ ਕਰ ਸਕਦੇ ਹੋ, ਮੇਰਾ ਬਣਦਾ ਇਨਾਮ ਮੈਨੂੰ ਦਿੱਤਾ ਜਾਵੇ। ਫੌਜ ਤਿਆਰ ਹੋਈ, ਸਿਪਾਹੀ ਪਹੁੰਚੇ, ਫੌਜਾਂ ਪਹੁੰਚ ਗਈਆਂ ਪਿੰਡ ਖੇੜੀ ਗੰਗੂ ਦੇ ਘਰ। ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਫੌਜ ਪਹੁੰਚੀ ਤੇ ਮਾਤਾ ਗੁਜਰੀ ਜੀ ਨੇ ਗੰਗੂ ਨੂੰ ਕਿਹਾ, ਗੰਗੂ ਪਾਪੀ ਆ, ਤੈਨੂੰ ਸ਼ਰਮ ਨਾ ਆਈ? ਕੀ ਤੋਹਮਤ ਖੱਟ ਲਈ ਤੂੰ? ਗੁਰੂ ਘਰ ਦਾ ਨਮਕ ਖਾਧਾ ਸੀ, ਤੈਨੂੰ ਭੋਰਾ ਸ਼ਰਮ ਨਾ ਆਈ? ਛੋਟੇ ਛੋਟੇ ਬੱਚਿਆਂ ਦੇ ਮੂੰਹ ਵੱਲ ਦੇਖ ਲੈਂਦਾ, ਨਮਕ ਖਾਧਾ ਹੀ ਯਾਦ ਕਰ ਲੈਂਦਾ, ਲਾਹਨਤਾਂ ਪੈਣਗੀਆਂ, ਗੁਰੂ ਘਰ ਤੋਂ ਸਜ਼ਾ ਤੈਨੂੰ ਮਿਲੂਗੀ ਮਿਲੂਗੀ। ਗੰਗੂ ਕਿੱਥੇ ਟਲਣ ਵਾਲਾ ਸੀ, ਪਾਪੀ ਸੀ, ਭਾਣਾ ਵਰਤ ਚੁੱਕਾ ਸੀ, ਕਹਿਰ ਹੋ ਚੁੱਕਾ ਸੀ, ਗ੍ਰਿਫਤਾਰੀਆਂ ਹੋ ਗਈਆਂ ਸੀ। ਗ੍ਰਿਫਤਾਰ ਕਰਕੇ ਕੋਤਵਾਲੀ ਲੈ ਗਏ, ਤਸ਼ੱਦਦ ਕੀਤਾ ਗਿਆ, ਤਸੀਹੇ ਦਿੱਤੇ ਗਏ। ਇਤਿਹਾਸ ਕਹਿੰਦਾ ਕਿ ਜਦੋਂ ਮੋਰਿੰਡੇ ਕੋਤਵਾਲੀ ਤੋਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ Sirhind ਲੈ ਕੇ ਗਏ ਆ, ਬੋਰੀਆਂ 'ਚ ਬੰਦ ਕਰਕੇ ਘੋੜਿਆਂ ਦੇ ਉੱਪਰ ਲਮਕਾ ਕੇ ਸੱਟ ਕੇ ਸਾਈਡਾਂ ਤੇ ਲੈ ਗਏ ਆ। ਨਾ ਪੀਣ ਨੂੰ ਪਾਣੀ, ਭੁੱਖਣ ਭਾਣੇ, ਭੁੱਖੇ ਢਿੱਡ ਕਈ ਦਿਨ ਹੋ ਗਏ ਸੀ। Sirhind ਪਹੁੰਚੇ। Sirhind ਪਹੁੰਚ ਕੇ ਵਜੀਦੇ ਨੇ ਠੰਡੇ ਬੁਰਜ 'ਚ ਕੈਦ ਕੀਤਾ।
ਆਮ ਆਵਾਮ ਦਾ ਕਿਸੇ ਨੇ ਹਾ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਵੀ ਆਵਾਜ਼ ਨਾ ਚੁੱਕੀ ਕਿ ਜ਼ੁਲਮ ਹੋ ਰਿਹਾ। ਸਜ਼ਾ, ਫਤਵੇ, ਰਣਨੀਤੀਆਂ ਬਣਨ ਲੱਗ ਪਈਆਂ। ਸੁੱਚਾ ਨੰਦ ਕਹਿੰਦਾ, ਮਹਾਰਾਜ, ਇਹ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਵੱਢ ਦੇਣੇ ਚਾਹੀਦੇ ਆ, ਨਹੀਂ ਸਾਨੂੰ ਛੱਡਣਾ ਚਾਹੀਦਾ। ਕਿਸੇ ਨੇ ਹਾ ਦਾ ਨਾਅਰਾ ਨਾ ਮਾਰਿਆ। ਮਲੇਰਕੋਟਲੇ ਵਾਲੇ ਨਵਾਬ ਨੇ ਹਾ ਦਾ ਨਾਅਰਾ ਮਾਰਿਆ, ਸਾਡੀ ਦੁਸ਼ਮਣੀ ਇਹਨਾਂ ਦੇ ਪਿਤਾ ਨਾਲ, ਬੱਚਿਆਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਇਹਨਾਂ ਨੂੰ ਰਿਹਾ ਕਰੋ। ਪਰ ਨਹੀਂ ਗੱਲ ਮੰਨੀ। ਇਹਨਾਂ ਸੋਚਿਆ ਹੋਇਆ ਸੀ ਕਿ ਅਸੀਂ ਇਹਨਾਂ ਨੂੰ ਖਤਮ ਕਰਨਾ। ਸਾਕਾ ਤਾਂ ਹੀ ਕਹਿੰਦੇ ਆ Sirhind ਦਾ ਸਾਕਾ। ਮੋਤੀ ਰਾਮ ਮਹਿਰਾ ਵੀ ਵਿਚਾਰਾ ਸੇਵਾ ਕਰਦਾ ਰਿਹਾ। ਆਖਿਰ ਫਤਵਾ ਸੁਣਾਤਾ ਕਾਜੀ ਨੇ ਮੌਤ ਦਾ, ਨੀਹਾਂ 'ਚ ਚਿਣ ਦਿੱਤਾ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ। ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਵੀ ਕੋਹਲੂ 'ਚ ਪੀੜ ਦਿੱਤਾ ਗਿਆ ਕਿਉਂਕਿ ਉਹਨੇ ਦੁੱਧ ਪਿਲਾਇਆ ਸੀ। ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਗ੍ਹਾ ਖਰੀਦੀ, ਅੰਤਿਮ ਸੰਸਕਾਰ ਕੀਤਾ ਮਾਤਾ ਗੁਜਰੀ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ। ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਆਪਣਾ ਗੁਰੂ ਮੰਨਿਆ ਸੀ, ਸਿੱਖ ਹੋਣ ਦਾ ਫਰਜ਼ ਨਿਭਾਇਆ, ਉਹਨਾਂ ਨੂੰ ਅਸੀਂ ਅੱਜ ਯਾਦ ਕਰਦੇ ਹਾਂ, ਸਲਾਮ ਕਰਦੇ ਹਾਂ। ਤੇ ਗੰਗੂ ਪਾਪੀ ਵਰਗਿਆਂ ਨੂੰ ਵੀ ਛੱਡਿਆ ਨਹੀਂ ਸੀ ਮੁੜ ਕੇ ਇਹਨਾਂ ਮੁਗਲ ਸਰਕਾਰਾਂ ਨੇ, ਸਜ਼ਾਵਾਂ ਦੇ ਕੇ ਮਾਰਤੇ ਸੀ। ਇਹ ਉਹ ਧਰਤੀ ਆ, ਇਹ ਉਹ ਥਾਂ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਦੀਆਂ ਸ਼ਹੀਦੀਆਂ ਹੋਈਆਂ, ਸਾਕਾ ਵਰਤਿਆ, ਸਜਦਾ ਇਸ ਧਰਤੀ ਨੂੰ।